ਫਤਿਹ। ਹੋਰ ਭਰਾਓ ਸਭ ਠੀਕ ਠਾਕ ਹੋਵੋਗੇ? ਚੜ੍ਹਦੀ ਕਲਾ। ਫੋਟੋ ਕਾਲੀ ਆਉਂਦੀ ਜੈ, ਚਿੱਟੀ ਕਰੀਏ ਮਾੜੀ ਹੈ ਨਾ, ਚਿੱਟੀ ਕਰੀਏ ਹੈ ਨਾ। ਮਗਰ ਵੀਰ ਸਿੰਘ ਬਾਦਲ ਦੀ ਫੋਟੋ ਆਉਂਦੀ ਹੈ। ਹਾਂਜੀ, ਹੋਰ ਭਰਾਓ ਸਭ ਠੀਕ ਠਾਕ ਹੋਵੋਗੇ? ਵਧੀਆ। ਮੈਂ ਗੱਲ ਕਰਨ ਲੱਗਾ ਸੀ ਕਿ ਆਪਾਂ ਗੱਲਬਾਤ ਤਾਂ ਕਰਦੇ ਰਹਿੰਦੇ ਹਾਂ। ਮੈਂ ਹੁਣ ਸੁਣਦਾ ਪਿਆ ਸੀ ਸਰਦਾਰ ਢੀਂਡਸਾ ਸਾਹਿਬ, ਪਰਮਿੰਦਰ ਸਿੰਘ ਢੀਂਡਸਾ, ਸੁਖਦੇਵ ਸਿੰਘ ਢੀਂਡਸਾ ਤੇ ਸ਼੍ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ। ਢੀਂਡਸਾ ਸਾਹਿਬ ਨੂੰ ਟਿਕਟ ਨਹੀਂ ਦਿੱਤੀ ਤੇ ਢੀਂਡਸਾ ਸਾਹਿਬ ਨੇ ਨਾਰਾਜ਼ਗੀ ਕਰ ਲਈ ਵੀ ਮੈਨੂੰ ਟਿਕਟ ਨਹੀਂ ਦਿੱਤੀ ਤੇ ਮੈਨੂੰ ਨਾਰਾਜ਼ਗੀ ਨਾਰਾਜ਼ਗੀ ਹੋ ਗਈ ਉਹਨੂੰ। ਤੇ ਮੈਂ ਹੁਣ ਇੱਕ ਸੁਣਦਾ ਪਿਆ ਸੀ ਉਹਨਾਂ ਦੀ ਇੱਕ ਇੰਟਰਵਿਊ ਢੀਂਡਸਾ ਸਾਹਿਬ ਦੀ, ਮੰਨ ਗਿਆ ਇਹਨਾਂ ਲੀਡਰਾਂ ਨੂੰ, ਇੱਕ ਨਹੀਂ ਸਾਰੇ ਹੀ ਇੱਕੋ ਚੀਜ਼ਾਂ ਨੇ। ਇਹਨਾਂ ਦਾ ਨਿੰਦਣ ਸਲਾਹੁਣ ਵਾਲਾ ਕੋਈ ਨਹੀਂ ਗਾ। ਜੇ ਕਿਸੇ ਨੂੰ ਕਹਿ ਦਈਏ ਨਾ ਵੀ ਕੋਈ ਚੰਗਾ ਤੇ ਕੋਈ ਮਾੜਾ, ਇਹਨਾਂ 'ਚ ਕੋਈ ਵੀ ਨਹੀਂ ਗਾ। ਇਹ ਸਭ ਆਪੋ ਆਪਣੇ ਤਵਿਆਂ ਤੇ ਰੋਟੀਆਂ ਲਾਉਂਦੇ ਨੇ, ਕਿਸੇ ਦਾ ਕੁਛ ਨਹੀਂ। ਵੀ ਪਹਿਲੀ ਤਾਂ ਗੱਲ ਹੈ ਕਿ ਵੀ ਜਿਹੜਾ ਢੀਂਡਸਾ ਹੈ, ਮੈਂ ਅੱਜ ਇੱਕ ਚੈਲੰਜ ਕਰ ਦੇਣਾ ਢੀਂਡਸੇ ਨੂੰ, ਤੂੰ ਨਾ ਜਿੱਤਿਆ ਕਿਤੇ, ਜਿੱਤ ਗਿਆ ਹੋ ਗਿਆ ਇੱਕ ਅੱਧੀ ਵਾਰੀ, ਤੇ ਤੈਨੂੰ ਬਾਦਲ ਸਾਹਿਬ ਨੇ ਰਾਜ ਸਭਾ ਦਾ ਮੈਂਬਰ ਬਣਾ ਦਿੱਤਾ ਸੀ। ਬਾਦਲ ਸਾਹਿਬ ਦੇ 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 ਸਿਰ ਨੂੰ ਸੀਸਾਂ, ਤੇ ਨਾ ਹੀ ਤੂੰ ਜਿੱਤ ਸਕਣਾ ਉੱਥੋਂ, ਨਾ ਹੀ ਤੈਨੂੰ ਵੋਟ ਲੋਕਾਂ ਨੇ ਪਾਉਣੀ ਹੈ। ਕਿਉਂ ਤੂੰ ਜੋ ਮਰਜ਼ੀ ਕਹੀ ਜਾ, ਲੋਕਾਂ ਤੋਂ ਸੁਣੀਦਾ, ਜਿਹੜੇ ਤੇਰੇ ਸੰਗਰੂਰ ਦੇ ਏਰੀਏ ਦੇ ਵਿੱਚ ਲੋਕ ਨੇ ਨਾ ਢੀਂਡਸਾ ਸਾਹਿਬ, ਉਹ ਅਸੀਂ ਲੋਕਾਂ ਤੋਂ ਪੁੱਛਦੇ ਰਹੀਦਾ। ਤੁਹਾਨੂੰ ਲੋਕ ਕੁਛ ਆਖੀ ਜਾਣ, ਸਾਨੂੰ ਚੈਨਲ ਵਾਲਿਆਂ ਨੂੰ ਜਾਂ ਜਿਹੜੇ ਅਸੀਂ ਵੀਡੀਓ ਪਾਉਣ ਵਾਲੇ ਨਾ, ਸਾਨੂੰ ਸੱਚਾਈ ਦੱਸਦੇ ਨੇ। ਅਸੀਂ ਫੋਨ 'ਤੇ ਪੁੱਛਦੇ ਰਹਿੰਦੇ ਵੀ ਆਹ ਪਾਰਟੀ ਦਾ ਇੱਥੇ ਕੀ, ਆਹ ਪਾਰਟੀ ਦਾ ਕੀ ਪ੍ਰੋਸੀਜਰ ਹੈ, ਆਹ ਪਾਰਟੀ ਦਾ ਕੀ ਪ੍ਰੋਸੀਜਰ ਹੈ। ਨਾ ਵੋਟ ਪਵੇ ਤੈਨੂੰ ਅੱਜ ਤੇ ਨਾ ਵੋਟ ਪਵੇ ਤੈਨੂੰ ਕੱਲ੍ਹ। ਬਹੁਤ ਚੰਗਾ ਹੋ ਗਿਆ ਵੀ ਤੈਨੂੰ ਟਿਕਟ ਨਹੀਂ ਮਿਲੀ। ਜੇ ਤੂੰ ਟਿਕਟ ਲੈ ਲੈਂਦਾ ਤੇ ਵੋਟ ਤੈਨੂੰ ਪੈਣੀ ਕੋਈ ਨਹੀਂ, ਤੇਰੀ ਬੇਇੱਜ਼ਤੀ ਬਹੁਤ ਤਗੜੀ ਹੋਣੀ ਸੀ ਢੀਂਡਸਾ ਸਾਹਿਬ।
ਕੱਜੇ ਕੰਨੀ ਪਾਰਟੀ ਦੇ ਨਾਲ ਤੁਰੋ, ਪਾਰਟੀ ਦੇ ਹੱਕ 'ਚ ਤੁਰੋ, ਪਾਰਟੀ ਦੀ ਸਪੋਰਟ ਕਰੋ। ਇਹ ਨਹੀਂ ਵੀ ਮੇਰੀ ਤਬੀਅਤ ਖਰਾਬ ਏ, ਮੈਂ ਤੁਰ ਨਹੀਂ ਸਕਦਾ। ਮੈਂ ਪ੍ਰਵਿੰਦਰ ਨੂੰ ਵੀ ਕਿਹਾ ਸੀ ਤੇ ਜੇ ਤੂੰ ਤੁਰ ਨਹੀਂ ਸਕਦਾ ਤੇ ਫਿਰ ਜਦੋਂ ਪਾਰਟੀ 'ਚ ਵਾਪਸੀ ਕੀਤੀ ਉਹਨਾਂ ਫਿਰ ਸੁਖਬੀਰ ਤੋਂ ਗੋਡੀਂ ਹੱਥ ਨਹੀਂ ਲਾਉਣਾ ਸੀ। ਆ ਫੋਟੋ ਤੇ ਵੇਖ ਲਾ, ਸੁਖਬੀਰ ਤੁਹਾਡੇ ਗੋਡੀਂ ਹੱਥ ਰੱਖੀ ਬੈਠਾ, ਵੱਡੇ ਸਮਝ ਕੇ। ਸਮਝੀਏ ਗੱਲ? ਤੇ ਥੋੜ੍ਹੀ ਕਹਾਣੀ ਸ਼ਰਮਦਾਰੀ ਦੀ ਕਰਿਆ ਕਰੋ ਤੇ ਬਾਕੀ ਵੱਡੇ ਬਾਦਲ ਸਾਹਿਬ ਦੀ ਆਤਮਾ ਨੂੰ ਸ਼ਾਂਤੀ ਦਵਾਇਆ ਕਰੋ ਕਿ ਜਿਨ੍ਹਾਂ ਨੇ ਤੁਹਾਨੂੰ ਬਗੈਰ ਜਿੱਤਣ ਤੋਂ ਬਗੈਰ ਤੋਂ ਇੰਨਾ ਕੁਝ ਤੁਹਾਨੂੰ ਦੇ ਦਿੱਤਾ। ਹੋਰ ਤੁਹਾਨੂੰ ਕੀ ਚਾਹੀਦਾ? ਹੋਰ ਤੁਹਾਨੂੰ ਚਾਹੀਦਾ ਕਿ ਮੇਰਾ ਖਿਆਲ ਕਿਤੇ ਇੱਕ ਅੱਧੀ ਭਾਵੇਂ ਤੁਸੀਂ ਜਿੱਤੇ ਹੋ, ਉਦੋਂ ਪਿੱਛੇ ਤੁਸੀਂ ਜਿੱਤ ਨਹੀਂ ਸਕੇ, ਨਾ ਤੁਸੀਂ ਅੱਜ ਜਿੱਤ ਸਕਦੇ ਨਾ ਤੁਹਾਡੇ ਤੋਂ ਜਿੱਤਿਆ ਜਾਣਾ। ਪਹਿਲੀ ਤਾਂ ਗੱਲ ਹੈਗੀ ਏ ਜਿਹੜੀ ਤੁਹਾਡੀ ਸੰਗਰੂਰ ਸੀਟ ਆ, ਉਹ ਇੱਕ ਸੌ ਇੱਕ ਪਰਸੈਂਟ ਸਰਦਾਰ ਸੁਖਪਾਲ ਸਿੰਘ ਖਾਰੇ ਦੀ ਸੀਟ ਪੱਕੀ। ਸਾਰੇ ਚੁੱਪ ਕਰਕੇ ਕੰਨ ਪਰਨੇ ਹੋ ਕੇ ਸੌਂ ਜਾਓ ਬਸ, ਉਹ ਸੀਟ ਪੱਕੀ, ਉਹ ਭੁੱਲ ਜਾਓ ਤੁਸੀਂ। ਉਹ ਸਰਦਾਰ ਸੁਖਪਾਲ ਸਿੰਘ ਖਾਰੇ ਦੀ ਸੀਟ ਪੱਕੀ, ਕਿਉਂਕਿ ਜਿਹੜੀ ਜਿਹੜੇ ਹਾਲਾਤ ਮੈਂ ਸੁਣਨਾ ਪੈਣਾ, ਜਿਹੜੇ ਹਾਲਾਤ ਅਸੀਂ ਸੁਣੇ ਨੇ, ਜਿਹੜੇ ਹਾਲਾਤ ਅਸੀਂ ਵੇਹਣੇ ਪਏ ਆ, ਬਿਲਕੁਲ ਪੱਕੇ ਨੇ। ਕੋ ਲੀਡਰਾਂ ਵਿੱਚੋਂ ਲੀਡਰ ਏ, ਉਹ ਟਰਪੱਲੀ ਲੀਡਰ ਨਹੀਂ ਜੇਗਾ। ਇਹ ਅਸੀਂ ਵੀ ਉਹਦੇ ਬਰਖਲਾਫ ਹੀ ਆ ਵੀ ਉਹ ਸਿਮਰਜੀਤ ਦੇ ਬਰਖਲਾਫ ਜਾ ਕੇ ਖੜੋ ਗਿਆ। ਪਰ ਕਾਰਨ ਇਹ ਆ, ਉਹ ਪਤੰਦਰ ਗੱਲ ਹੀ ਉਹ ਕਰਦਾ ਸੁਖਪਾਲ ਖਾਰਾ ਜਿਹੜੀ ਪਬਲਿਕ ਦੇ ਮਨ 'ਚ ਬਹਿ ਜੇ ਤੇ ਉਹਦੀ ਗੱਲ ਤੇ ਲੋਕ ਯਕੀਨ ਵੀ ਕਰਦੇ ਨੇ। ਤੁਹਾਡੀ ਕੋਈ ਕਿਸੇ ਦੀ ਗੱਲ ਤੇ ਯਕੀਨ ਨਹੀਂ ਜੇ ਕਰਦਾ। ਇਕੱਲਾ ਇਕੱਲਾ ਸਿਰਫ ਸੁਖਪਾਲ ਖਾਰਾ ਤੇ ਚਰਨਜੀਤ ਚੰਨੀ, ਦੋ ਬੰਦੇ ਦੀ ਗੱਲ ਤੇ ਲੋਕ ਯਕੀਨ ਕਰਦੇ। ਤੁਹਾਡੀ ਗੱਲ ਤੇ ਕਿਸੇ ਵੀ ਨਾ, ਸੁਖਬੀਰ ਬਾਦਲ ਦੀ, ਅਕਾਲੀ ਪਾਰਟੀ ਦੇ ਜਿੰਨੇ ਵੀ ਬੰਦੇ ਨੇ, ਸਿਰਫ ਇੱਕ ਬੰਦਾ ਹੈਗਾ, ਉਹਦਾ ਨਾਂ ਹੁਣ ਕੀ ਏ, ਐਮ ਐਲ ਏ ਜਿੱਤਿਆ ਉਹ, ਇੰਨੀ ਵਗਦੀ ਹਨੇਰੀ ਹੈ ਝਾੜੂ 'ਚ, ਉਹਦੀ ਗੱਲ ਤੇ ਲੋਕ ਯਕੀਨ ਕਰਦੇ ਨੇ। ਬਾਕੀ ਤੁਸੀਂ ਜਿੰਨੇ ਮਰਜ਼ੀ ਲੀਡਰ ਜੇ, ਤੁਹਾਡੀ ਗੱਲ ਤੇ ਕੋਈ ਬੰਦਾ ਯਕੀਨ ਨਹੀਂ ਕਰਦਾ। ਇਹ ਮੈਂ ਤੁਹਾਨੂੰ ਵਾਅਦੇ ਨਾਲ ਗੱਲ ਆਣਾ। ਤੁਸੀਂ ਇਹ ਨਾ ਸੋਚੋ ਵੀ ਖੋਣੀ ਵਾਹ ਵਗੀ, ਵਾਹ ਵੂ ਕੋਣੀ ਵਗੀ ਅਕਾਲੀਆਂ ਦੀ, ਐਵੇਂ ਕਿਤੇ ਖਲੀ ਨਾ ਬਣਾ ਪਿਆ ਜੀ, ਕਿਤੇ ਖਲੀ ਨਾ ਬਣਾ ਪਿਆ ਜੀ।
ਇਸ ਲਈ ਸੁਖਪਾਲ ਖਹਿਰੇ ਦੀ ਪੂਰੀ ਹਨੇਰੀ ਚੱਲਦੀ ਪਈ ਉੱਥੇ, ਤੇ ਤੁਸੀਂ ਢੀਂਡਸਾ ਸਾਹਿਬ ਪਾਰਟੀ ਦੀ ਮਦਦ ਕਰੋ, ਅਕਾਲੀ ਪਾਰਟੀ ਦੀ। ਬਾਕੀ ਮਿਲਣਾ ਤੁਹਾਨੂੰ ਕੁਝ ਨਹੀਂ, ਕਿਉਂਕਿ ਜਿੱਤਿਆ ਤਾਂ ਜਾਂਦਾ ਹੁੰਦਾ ਜੇ ਲੋਕ ਹੱਦੋਂ ਜ਼ਿਆਦੇ ਬੋਲਣ ਤਾਂ। ਆ ਪੀ ਬੀ ਉਨਾਹਠ ਗਿਆਰਾਂ ਸਿੱਧੂ ਮੂਸੇਵਾਲਾ, ਠੀਕ ਆ ਬਾਈ ਜੀ। ਉਹ ਤਾਂ ਫਿਰ ਬਾਈ ਬਾਈ ਜੀ ਉਹ ਤਾਂ ਫਿਰ ਹੁਣ ਕੁਛ ਚੀਜ਼ ਸੀ, ਕੀ ਕਰ ਸਕਦਾ। ਆ ਤਾਂ ਗਿਆ ਹੈ ਪਰ ਹਜੇ ਹੁਣ ਛੋਟਾ ਹੈ ਨਾ। ਚਲੋ ਆਪਾਂ ਉਹਨੇ ਚਿਰ ਨੂੰ ਬੁੱਢੇ ਹੋ ਜਾਂਗੇ ਸੱਤਾਂ ਕੁ ਸਾਲਾਂ ਨੂੰ, ਤੇ ਉਹ ਆ ਜਾਏਗਾ ਇਹਨਾਂ ਦੀਆਂ ਗੋਡੀਆਂ ਲਾਉਣ ਨੂੰ। ਤੇ ਬਾਕੀ ਦੂਜੀ ਗੱਲ ਇੱਕ ਹੋਰ ਆ ਬਈ ਜਿਹੜਾ ਸਿੱਧੂ ਮੂਸੇਵਾਲੇ ਦਾ ਬਾਪ ਹੈ ਭਾਈ, ਸੰਗਰੂਰ ਦੇ ਵਿੱਚ ਉਹਦੇ ਵੀ ਲੋਕ ਬਹੁਤ ਮੰਨਦੇ ਨੇ, ਤੇ ਉਹ ਸੁਖਪਾਲ ਖਹਿਰੇ ਦੀ ਸਪੋਰਟ ਬਿਲਕੁਲ ਕਰੇਗਾ ਹੀ ਕਰੇਗਾ। ਤੇ ਵਿਧਾਨ ਸਭਾ ਦੇ ਵਿੱਚ ਮੈਨੂੰ ਅੰਗਰੇਜ਼ੀ ਨਹੀਂ ਆਉਂਦੀ ਵੀਰ ਜੀ, ਮੈਨੂੰ ਅੰਗਰੇਜ਼ੀ ਨਹੀਂ, ਮਾਫ ਕਰਨਾ, ਜਾਂ ਪੰਜਾਬੀ 'ਚ ਲਿਖ ਦਿਓ, ਮੈਨੂੰ ਅੰਗਰੇਜ਼ੀ ਨਹੀਂ ਆਉਂਦੀ, ਮੈਨੂੰ ਅੰਗਰੇਜ਼ੀ ਨਹੀਂ ਜੀ ਆਉਂਦੀ। ਤੇ ਕਿਉਂਕਿ ਸੁਖਪਾਲ ਖਹਿਰਾ ਉੱਥੇ ਪਹੁੰਚ ਗਿਆ ਤੇ ਲਿਆ ਜਾਏਗਾ ਹਨੇਰੀ। ਮੈਂ ਜਦੋਂ ਇੱਕ ਬਿਆਨ ਸੁਣਦਾ ਪਿਆ ਸੀ ਵੀ ਇੱਕ ਕਾਨੂੰਨ ਬਣਾਉਣਾ ਚਾਹੀਦਾ ਵੀ ਬਾਹਰ ਦੇ ਬੰਦੇ ਆ ਕੇ ਇੱਥੇ ਕੰਮ ਕਰਨ, ਜ਼ਮੀਨ ਨਾ ਖਰੀਦ ਸਕਣ, ਵੀ ਜਿਵੇਂ ਜੰਮੂ 'ਚ ਨਹੀਂ ਕੁਛ ਵੀ। ਤੇ ਇਹ ਭਾਈ ਅੰਮ੍ਰਿਤਪਾਲ ਨੇ ਵੀ ਇਹ ਗੱਲ ਕਹੀ ਸੀ ਵੀ ਇਹ ਪੰਜਾਬ ਕੋਈ ਸ਼ਾਮਲਾਟ ਨਹੀਂ ਵੀ ਜਿਹਦਾ ਜੀ ਕਰੇ ਤੇ ਉਹ ਹੀ ਆ ਕੇ। ਤੇ ਸਾਡੇ ਲੀਡਰਾਂ ਨੂੰ ਚੁੱਭੀ ਸੀ, ਕਿਉਂਕਿ ਜਿਹੜੀ ਇਹ ਭਗਵੰਤ ਮਾਨ ਵਰਗੇ ਹੋ ਗਏ ਜਾਂ ਦੂਜੇ ਤੀਜੇ ਹੋ ਗਏ, ਇਹ ਵੋਟਾਂ ਬਣਾ ਕੇ ਤੇ ਉਹਨਾਂ ਦੇ ਆਧਾਰ ਕਾਰਡ ਬਣਾ ਕੇ ਤੇ ਇੱਧਰ ਕਰੀ ਜਾਂਦੇ ਸੀ ਵੀ ਚੱਲ ਵੋਟਾਂ ਬਣ ਜਾਣਗੀਆਂ ਤੇ ਅਸੀਂ ਜਿੱਤ ਜਾਂਗੇ। ਤੇ ਤੁਸੀਂ ਮੈਨੂੰ ਲੈ ਕੇ ਵਿਖਾ ਦਿਓ, ਜਾ ਕੇ ਆਪਣੇ ਮਹਾਰਾਸ਼ਟਰ ਦੇ ਵਿੱਚ ਲੈ ਕੇ ਵਿਖਾ ਦਿਓ ਜਾਂ ਰਾਜਸਥਾਨ 'ਚ ਲੈ ਕੇ ਵਿਖਾ ਦਿਓ, ਆਪਾਂ ਨਹੀਂ ਲੈ ਸਕਦੇ। ਉਹ ਮੈਂ ਸੁਖਪਾਲ ਖਹਿਰਾ ਦਾ ਬਿਆਨ ਸੁਣਦਾ ਪਿਆ ਸੀ, ਜਦੋਂ ਦੇ ਇਹ ਹੁਣ ਸੁਖਪਾਲ ਖਹਿਰੇ ਨੇ ਬਿਆਨ ਦੇ ਦਿੱਤਾ, ਲੋਕਾਂ ਨੇ ਇਹਨੂੰ ਰਾਜ ਸਭਾ 'ਚ ਭੇਲਣ ਭੇਜਣ ਦਾ ਚਾਰਾ ਕਰਨਾ ਉੱਥੇ ਵਿਧਾਨ ਸਭਾ 'ਚ, ਕਿਉਂਕਿ ਇਹ ਬੰਦਾ ਹਿੱਕ ਠੋਕ ਕੇ ਗੱਲ ਕਰੇਗਾ। ਜਿਹੜੇ ਇਦੋਂ ਪਹਿਲੋਂ ਸੀ ਬਾਦਲ ਪਾਰਟੀ, ਜਿੰਨੇ ਬੰਦੇ ਜਾਂਦੇ ਸੀ ਸਾਰੇ ਸੌਂ ਕੇ ਆ ਜਾਂਦੇ ਸੀ, ਕੋਈ ਗੱਲ ਨਹੀਂ ਸੀ ਕਰਦਾ।
ਇਹ ਬੰਦਾ ਗੱਲ ਕਰੇਗਾ। ਬਾਕੀ ਗੱਲ ਹੈ ਕਿ ਸਿਮਰਨਜੀਤ ਮਾਨ ਦੀ, ਸਿਮਰਨਜੀਤ ਮਾਨ ਹੈਗਾ ਜ਼ਰੂਰ, ਪਰ ਯਾਰ ਸਿਮਰਨਜੀਤ ਮਾਨ ਹੈ ਨਾ ਜਿਹੜਾ, ਉਹ ਵੀ ਉਖਲੇ ਫਾੜੇ ਠੋਕ ਜਾਂਦਾ, ਕਿਉਂਕਿ ਉਮਰ ਦੇ ਹਿਸਾਬ ਨਾਲ ਦਿਮਾਗ ਉਹਦਾ ਵੀ ਕੰਮ ਨਹੀਂ ਕਰਦਾ, ਉਹ ਵੀ ਉਖਲੇ ਫਾੜੇ ਠੋਕ ਜਾਂਦਾ ਸਿਮਰਨਜੀਤ ਮਾਨ, ਕਿਉਂਕਿ ਕਈ ਗੱਲਾਂ ਲੀਡਰਾਂ ਨੂੰ ਨਹੀਂ ਕਰਨੀਆਂ ਚਾਹੀਦੀਆਂ। ਜਦੋਂ ਉਹਨੂੰ ਕਹਿ ਤਾ ਭਗਤ ਸਿੰਘ ਨੂੰ ਇਹ ਸ਼ਹੀਦ ਨੇ ਨਵਾਂ ਹੀ ਫਾਨਾ ਤੁੰਨ ਕੇ ਰੱਖਤਾ, ਉਹ ਤੂੰ ਪਤੰਦਰਾ ਕੀ ਲੈਣਾ, ਤੂੰ ਕੰਮ ਕਰ ਲੋਕਾਂ ਦਾ, ਜਿਹੜੇ ਲੋਕਾਂ ਦੇ ਕੰਮ ਕਰਨੇ ਉਹ ਕਰ, ਤੂੰ ਨਵੀਂ ਭਸੂੜੀ ਪਾ ਕੇ ਰੱਖਤੀ। ਇਸ ਕਰਕੇ ਢੀਂਡਸਾ ਸਾਹਿਬ ਤੁਹਾਨੂੰ ਇਹ ਬੇਨਤੀ ਹੈ ਕਿ ਬਾਕੀ ਅੱਗੋਂ ਤੁਹਾਡੀ ਮਰਜ਼ੀ, ਤੁਸੀਂ ਸੁਖਬੀਰ ਬਾਦਲ ਦੇ ਗੋਡੀਆਂ ਤੋਂ ਬਹੁਤ ਹੱਥ ਬਹੁਤ ਲਵਾਏ ਨੇ, ਅਜੇ ਤੋਂ ਜਿਹੜੇ ਗੋਡਿਆਂ ਦੇ ਸੁਖਬੀਰ ਬਾਦਲ ਨੇ ਹੱਥ ਲਾਏ ਸੀ ਉਹ ਹੀ ਨਹੀਂ ਤੋਂ ਕਿਤੇ ਜਿਵੇਂ ਮੈਂ ਸੁਣਦਾ ਪਿਆ ਸੀ ਭੱਠਲ ਨੇ ਕਹਿਤਾ ਪਰਮਿੰਦਰ ਢੀਂਡਸੇ ਨੂੰ ਵੀ ਸਾਡੀ ਪਾਰਟੀ 'ਚ ਆ ਜਾਓ, ਖਾਰੇ ਨੇ ਕਹਿਤਾ ਵੀ ਤੁਹਾਨੂੰ ਅਕਾਲੀਆਂ ਨੇ ਨਹੀਂ ਦੇਣਾ ਸਾਡੇ ਲਈ ਆ ਜਾਓ, ਅਤੇ ਉੱਧਰ ਕਿਹੜੀ ਤੁਹਾਨੂੰ ਜਾਂਦਿਆਂ ਮਿਲ ਜਾਣੀ ਹੈ, ਉੱਧਰ ਵੀ ਨਹੀਂ ਮਿਲਣੀ। ਮੈਂ ਮੈਂ ਆਪਣਾ ਭੁਲੇਖਾ ਕਰ ਪਿਆ ਜੀ, ਇਹ ਤੋਂ ਪਿੱਛੇ ਗੋਲਡੀ ਦੀ ਸੀਟ ਪੱਕੀ ਹੈ, ਤੇ ਐਵੇਂ ਆਪਦੀ ਬੇਇੱਜ਼ਤੀ ਨਾ ਕਰਾ ਪਿਆ ਜੀ। ਬੇਇੱਜ਼ਤੀ ਤਾਂ ਤੁਸੀਂ ਅੱਗੇ ਬੜੀ ਆਪਦੀ ਕਰਵਾ ਲਈ, ਬੇਇੱਜ਼ਤੀ ਤੁਸੀਂ ਆਪਦੀ ਅੱਗੇ ਬੜੀ ਕਰਵਾ ਲਈ। ਇੱਕ ਮਿੰਟ ਮੈਂ ਵੇਖਣਾ ਯਾਰ ਬੇਲੀਆ ਕੀ ਲਿਖਣਾ ਪਿਆ ਤੂੰ ਅੰਗਰੇਜ਼ੀ 'ਚ। ਬੇਇੱਜ਼ਤੀ ਤਾਂ ਤੁਸੀਂ ਅੱਗੇ ਬੜੀ ਕਰਵਾ ਲਈ, ਕਿਉਂਕਿ ਆਪਣੇ ਪਾਰਟੀਆਂ ਬਣਾਈਆਂ ਤੁਸੀਂ ਅਤੇ ਉਹ ਦੂਜੇ ਨੇ, ਅਤੇ ਉਹ ਤੁਹਾਡੀਆਂ ਕਾਮਯਾਬ ਹੀ ਨਾ ਹੋਈਆਂ, ਨਾ ਕਾਮਯਾਬ ਹੋਣ ਕਰਕੇ ਅਤੇ ਤੁਸੀਂ ਉਦੋਂ ਤੁਸੀਂ ਉਦੋਂ ਤੁਸੀਂ ਉਦੋਂ ਜ਼ਿਆਦਾ ਬੇਇੱਜ਼ਤੀ ਕਰਵਾ ਕੇ ਆਏ, ਤੁਸੀਂ ਉਦੋਂ ਜ਼ਿਆਦਾ ਬੇਇੱਜ਼ਤੀ ਕਰਵਾ ਕੇ ਆਏ ਜੀ। ਅਤੇ ਇਸ ਕਰਕੇ ਅਸੀਂ ਇਹ ਤੁਹਾਨੂੰ ਬੇਨਤੀ ਕਰਨੇ ਆ ਵੀ ਤੁਸੀਂ ਪਾਰਟੀ ਦੇ ਨਾਲ ਰਹੋ, ਪਾਰਟੀ ਦੀ ਕਰੋ ਮਦਦ। ਬਾਕੀ ਹੋਰ ਐਡਾ ਤੁਹਾਡਾ ਸੈੱਲ ਤਾਂ ਹੈ ਕੋਈ ਨਹੀਂ ਢੀਂਡਸਾ ਸਾਹਿਬ ਸੰਗਰੂਰ ਏਰੀਏ ਦੇ ਵਿੱਚ। ਪਤਾ ਨਹੀਂ ਯਾਰ ਕੀ ਲਿਖਦਾ, ਮੈਨੂੰ ਤਾਂ ਸਮਝ ਨਹੀਂ ਭਰਾਵਾ ਲੱਗਦੀ ਅੰਗਰੇਜ਼ੀ, ਅੰਗਰੇਜ਼ੀ ਮੈਨੂੰ ਨਹੀਂ ਪਤਾ ਲੱਗਦਾ। ਨਾਟ ਯਾਰ ਮੈਂ ਜਾਣਦਾ ਇਕੱਲਾ, ਹੋਰ ਮੈਨੂੰ ਗਾਹ ਤਾਂ ਕੋਈ ਮੈਨੂੰ ਗਾਲਾਂ ਵੀ ਕਮੈਂਟਾਂ 'ਚ ਕੱਢੀ ਜੇ ਮੈਂ ਤਾਂ ਵੀ ਸਤਿਨਾਮ ਵਾਹਿਗੁਰੂ ਕਹੀ ਜਾਣਾ ਵੀ ਠੀਕ ਹੈ ਭਰਾਵਾ ਜੋ ਤੂੰ ਕਰੀ ਜਾਂਦਾ ਵਧੀਆ, ਠੀਕ ਹੈ। ਮੈਂ ਕਦੇ ਨਹੀਂ ਕਦੇ ਕਿਸੇ ਨੂੰ ਮਾੜਾ ਬੋਲਿਆ, ਆਖੀਦਾ ਚਲੋ ਜੋ ਕਿਸੇ ਨੂੰ ਜੋ ਚੰਗਾ ਲੱਗਦਾ ਉਹ ਅਗਲਾ ਕਰ ਦਿੰਦਾ, ਠੀਕ ਹੈ। ਅਤੇ ਇਸ ਕਰਕੇ ਅਸੀਂ ਤਾਂ ਹੱਥ ਹੀ ਜੋੜਨਾ ਵੀ ਜੇ ਚਲੋ ਇਹਨਾਂ ਵੀ ਜਿਹੜੀ ਅਕਾਲੀ ਪਾਰਟੀ ਹੈ, ਪੰਜਾਬ ਦੀ ਪਾਰਟੀ ਹੈ ਅਤੇ ਚੰਗੇ ਕੰਮ ਸਾਨੂੰ ਉਮੀਦ ਹੈ। ਹੋਰ ਤਾਂ ਸਾਨੂੰ ਕੋਈ ਸਿਮਰਜੀਤ ਦੀ ਅੰਮ੍ਰਿਤਸਰ ਦੀ ਹੈਗੀ ਜ਼ਰੂਰ ਪਾਰਟੀ, ਪਰ ਐਡੀ ਜ਼ਿਆਦਾ ਆਸ ਕੋਈ ਨਹੀਂ ਗੀ, ਕਿਉਂਕਿ ਬੰਦਾ ਇੰਨੇ ਕੋਈ ਚੰਗੇ ਕੰਮ ਕਰਨ ਵਾਲਾ ਨਹੀਂ। ਜਿਵੇਂ ਭਾਈ ਅੰਮ੍ਰਿਤਪਾਲ ਨੂੰ ਉਦੋਂ ਨੇ ਬਿਆਨ ਕੀਤਾ ਤੇ ਉਹਦਾ ਚੁੱਪ ਕਰਕੇ ਪਾਕਿਸਤਾਨ ਲੰਘ ਜੇ, ਲੈ ਕਿੱਡੀ ਮੱਤ ਦਿੰਦਾ ਪਿਆ। ਠੀਕ ਹੈ। ਫਿਰ ਇੱਕ ਆਂਹਦਾ ਪਿਆ ਸੀ ਪਿੱਛੇ ਜਿਹਾ ਵੀਡੀਓ ਦੇ ਵਿੱਚ ਅਖੇ ਰਾਜਸਥਾਨ ਤੇ ਹਰਿਆਣੇ ਨੂੰ ਪਾਣੀ ਦੇਣਾ, ਜੇ ਤੁਸੀਂ ਮੁੰਡੇ ਉੱਧਰ ਵਿਆਹੁਣੇ ਨੇ ਤੇ ਫਿਰ ਵੇਖ ਲਓ, ਦੇ ਦਿਓ ਪਾਣੀ। ਇੱਕ ਇਹਦੀ ਵੀਡੀਓ ਬੜੀ ਵਾਇਰਲ ਹੋਈ ਸੀ, ਸਿਆਣਾ ਬਿਆਣਾ ਬੱਗੀ ਦਾੜੀ ਮੂੰਹ ਤੇ, ਉਹ ਇਹੋ ਜਿਹਾ ਭੋਰ ਜਾਂਦਾ। ਇਸ ਕਰਕੇ ਲੀਡਰ ਦਾ ਕੰਮ ਨਹੀਂ ਹੁੰਦਾ ਇੱਦਾਂ ਦੀਆਂ ਗੱਲਾਂ ਕਰਨਾ, ਜਿਹਨੂੰ ਆਪਾਂ ਲੀਡਰ ਲੀਡਰ ਵੇਖੋ, ਲੀਡਰ ਇੱਕ ਰਾਜਾ ਮਹਾਰਾਜਾ ਹੁੰਦਾ ਆਪਣਾ, ਇਹ ਰਾਜੇ ਹੁੰਦੇ ਨੇ ਆਪਣੇ, ਇਹਨਾਂ ਨੂੰ ਬੜੀ ਸੋਚ ਸਮਝ ਕੇ ਗੱਲ ਕਰਨੀ ਚਾਹੀਦੀ, ਪਰ ਇਹ ਪਤੰਦਰ ਉਹ ਚੀਜ਼ ਨਹੀਂ ਕਰਦੇ। ਠੀਕ ਹੈ ਜੀ। ਬਾਕੀ ਭੱਠਲ ਨੇ ਮੈਨੂੰ ਕਹਿ ਤਾ ਸਾਡੀ ਪਾਰਟੀ 'ਚ ਆ ਜਾਓ, ਪਰ ਅਸੀਂ ਵਾਰ ਵਾਰ ਨੇ ਢੀਂਡਸਾ ਸਾਹਿਬ ਗਲਤੀ ਨਾ ਕਰ ਪਿਆ ਜੇ, ਜ਼ੀਰੋ ਹੋ ਜਾਓਗੇ, ਜ਼ੀਰੋ ਜ਼ੀਰੋ, ਤੁਹਾਨੂੰ ਬਿਲਕੁਲ ਹੀ ਕਿਸੇ ਨੇ ਜੇ ਪੁੱਛਣਾ। ਤੁਹਾਨੂੰ ਫਿਰ ਵੀ ਚਲੋ ਸੁਖਬੀਰ ਨੇ ਤੁਹਾਡੇ ਗੋਡੀ ਹੱਥ ਲਾ ਕੇ ਤੇ ਤੁਹਾਨੂੰ ਵੱਡੇ ਸਮਝ ਕੇ ਲੈ ਆਂਦਾ, ਪਰ ਤੁਸੀਂ ਮੁੱਖ ਮੰਤਰੀ ਨਹੀਂ ਬਣ ਸਕਦੇ। ਇਹ ਤਾਂ ਤੁਸੀਂ ਮਨ ਚੋਂ ਕੱਢ ਦਿਆ ਜੇ, ਕਿਉਂਕਿ ਮੇਰੇ ਹਿਸਾਬ ਨਾਲ ਮੈਂ ਫਿਰ ਮੇਰੇ ਹਿਸਾਬ ਨਾਲ ਤਾਂ ਢੀਂਡਸਾ ਮੇਰਾ ਹਾਲ ਮੈਂ ਜਿੱਤਿਆ ਕਦੇ ਵੇਖਿਆ ਨਹੀਂ। ਜੋ ਭਗਵੰਤ ਮਾਨ ਮੈਂ ਤਾਂ ਜਦੋਂ ਦਾ ਪਤਾ ਲੱਗਾ ਮੈਨੂੰ ਇਹ ਮਾੜਾ ਮੋਟਾ ਸਿਆਸਤ ਦਾ ਰਸਤੇ ਦਾ ਪਤਾ ਲੱਗਾ, ਇਹ ਭਗਵੰਤ ਮਾਨ ਨੂੰ ਵੇਹਣਾ ਪਿਆ ਉੱਥੋਂ ਜਿੱਤਦਾ ਪਿਆ, ਐਮ ਪੀ ਵੀ ਉਹ ਜਿੱਤੇ, ਐਮ ਐਲ ਏ ਵੀ ਉਹ ਜਿੱਤੇ ਭਗਵੰਤ ਮਾਨ, ਤੇ ਮੈਂ ਤੁਹਾਨੂੰ ਵੇਖਿਆ ਨਹੀਂ ਕਿਤੇ। ਤੇ ਇਹ ਵੈਸੇ ਮੈਂ ਪੁੱਛਣੀ ਸਵੇਰੇ ਕਿਸੇ ਬੰਦੇ ਨੂੰ ਵੀ ਇਹ ਬੰਦਾ ਕਿੰਨੀ ਵਾਰ ਜਿੱਤਿਆ ਤੇ ਕਿੰਨੀ ਵਾਰ, ਕਿਉਂਕਿ ਇੰਨਾ ਕੁ ਤਾਂ ਮੈਨੂੰ ਪਤਾ ਨਾ ਕਿ ਇਹਨੂੰ ਵੱਡੇ ਬਾਦਲ ਸਾਹਿਬ ਨੇ ਭੇਜਿਆ ਸੀ ਵਿਧਾਨ ਸਭਾ 'ਚ ਬਣਾ ਕੇ, ਰਾਜ ਸਭਾ 'ਚ ਕਿਤੇ ਭੇਜਿਆ ਸੀ ਇਹਨੂੰ ਵੱਡੇ ਬਾਦਲ ਸਾਹਿਬ ਨੇ। ਪਰ ਇਹ ਲੋਕ ਨਾ ਗੁਣ ਚੋਦ ਨੇ, ਭਾਵੇਂ ਕੋਈ ਕਿਸੇ ਨੂੰ ਕੌੜੀ ਲੱਗੇ। ਇਹ ਢੀਂਡਸੇ ਦੀ ਜਿਹੜੀ ਵੇਖਣੀ ਨਾ ਵੇਖਣੀ ਤੇ ਬੋਲੀ ਫੁਕਰੀ, ਤੂੰ ਨਹੀਂ ਜਾਣਾ ਪਾਰਟੀ ਨਾਲ, ਤੇਰੇ ਘਰੇ ਚੱਲ ਕੇ ਆਇਆ, ਤੂੰ ਪੰਡਕ ਮਾਈਕਾਂ ਦੇ ਅੱਗੇ ਰੱਖ ਕੇ ਤੇ ਸਹੀ ਘਰ ਵਾਪਸੀ ਕੀਤੀ, ਤੇ ਅੱਜ ਤੁਸੀਂ ਕਹੀ ਜਾਂਦੇ ਨਹੀਂ ਮੇਰੀ ਤਬੀਅਤ ਨਹੀਂ ਠੀਕ, ਮੈਂ ਨਹੀਂ ਨਾਲ ਤੁਰ ਸਕਦਾ। ਲੱਖ ਦੀ ਲਾਹਨਤ ਤੇਰੇ ਯਾਰ, ਤੂੰ ਨਾਲ ਨਹੀਂ ਤੁਰ ਸਕਦਾ। ਪਰ ਪੱਤਰਕਾਰਾਂ ਨੂੰ ਵੀ ਕੋਈ ਗੱਲ ਨਹੀਂ, ਟਿਕਟ ਨਹੀਂ ਮਿਲੀ ਤੇ ਕੋਈ ਗੱਲ ਨਹੀਂ, ਪਾਰਟੀ ਪਾਰਟੀ ਮਾਂ ਦੀ ਪਾਰਟੀ, ਡਟ ਕੇ ਜ਼ੋਰ ਲਾਵਾਂਗੇ, ਜਿਤਾਵਾਂਗੇ ਬੰਦਾ ਜਿਹੜਾ ਵੀ ਪਾਰਟੀ ਨੇ ਦੇਤਾ ਬੰਦਾ ਸਿਰ ਮੱਥੇ ਤੇ। ਹੁਣ ਸੁਣ, ਇੱਥੋਂ ਪਤਾ ਲੱਗਦਾ ਬਲਬੀਰ ਗੋਲਡੀ ਅੱਜ ਉਹਦੀ ਔਕਾਤ ਹੈਗੀ ਸੰਗਰੂਰ ਦੇ ਵਿੱਚ ਦੋ ਜੀਆਂ ਦੀ, ਤੇ ਉਹਨਾਂ ਦੀ ਗੱਲ ਤੇ ਵੀ ਲੋਕ ਅਸਰ ਕਰਦੇ ਨੇ। ਦਲਵੀਰ ਗੋਲਡੀ ਦੀ ਉਹਦੀ ਘਰ ਦੀ ਦੇ ਉਹਨੂੰ ਟਿਕਟ ਕਾਂਗਰਸ ਪਾਰਟੀ ਨੇ ਨਹੀਂ ਦਿੱਤੀ, ਸੁਖਪਾਲ ਖਾਹਰੇ ਨੇ ਦਿੱਤੀ। ਸੁਖਪਾਲ ਖਾਹਰਾ ਉਹਦੇ ਘਰੇ ਗਿਆ ਤੇ ਗੋਲਡੀ ਬਰਾੜ, ਗੋਲਡੀ ਬਰਾੜ ਸੌਰੀ ਨਿਕਲ ਗਿਆ, ਗੋਲਡੀ ਨਾਲ ਖੜ ਗਿਆ ਉਹਦੇ। ਨਹੀਂ ਤੇ ਉਹ ਵੀ ਆਂਦਾ ਮੈਂ ਕਿਸੇ ਹੋਰ ਪਾਰਟੀ 'ਚ ਵੜ ਜਾਣਾ। ਉਹਨੇ ਸਿਰ ਮੱਥੇ ਕੀਤਾ ਉਹਨੇ, ਨਹੀਂ ਪਾਰਟੀ ਪਾਰਟੀ ਅੱਜ ਨਹੀਂ ਕੱਲ੍ਹ ਨੂੰ ਹੋਰ ਮੌਕਾ ਦੇ ਦੇਗੀ ਪਾਰਟੀ ਨੇ। ਕਈ ਗੱਲਾਂ ਤੇ ਇਹ ਜੋ ਉਹਦਾ ਵੀ ਹਾਂ ਅਸੀਂ ਨਾਲ ਸਪੋਰਟ ਨਹੀਂ ਕਰ ਸਕਦੇ, ਤੇ ਕਿੱਡੀ ਘਾਟੇ ਵਾਲੀ ਗੱਲ ਸੀ। ਤੇ ਉਹ ਨਾਲ ਤੁਰਿਆ। ਉਹਦੀ ਘਰ ਦੀ ਦੀ ਮੈਂ ਸਪੀਚ ਸੁਣੀ ਗੋਲਡੀ ਦੀ, ਬਹੁਤ ਸੋਹਣੀ ਸਪੀਚ ਕੀਤੀ ਉਹਨੇ, ਸਵਾਦ ਲਿਆਤਾ। ਟਿਕਾਣੇ ਦੇ ਘਰਾਣਿਆਂ ਦਾ ਬੰਦਿਆਂ ਦਾ ਇੱਥੋਂ ਪਤਾ ਲੱਗਦਾ। ਪਰ ਜਿਹੜੇ ਇਹ ਪਾਰਟੀਆਂ ਦੇ ਵਿੱਚ ਬੈਠੇ ਨੇ ਨਾ ਉੱਤੇ, ਇਹਨਾਂ ਦੇ ਜਿਹੜੇ ਲੀਡਰ ਬੈਠੇ ਨੇ, ਇਹ ਏਡੇ ਕੁੱਤੇ ਦੀ ਪੂਛ ਨੇ, ਇਹਨਾਂ ਨੂੰ ਬੰਦਾ ਨਹੀਂ ਦਿਖਦਾ ਵੀ ਇਹ ਬੰਦਾ ਕੌਣ ਹੈ। ਉਹ ਜਿਹੜਾ ਬਲਵੀਰ ਗੋਲਡੀ ਸਿਰੇ ਦਾ ਬੰਦਾ, ਟਿਕਾਣੇ ਦਾ ਬੰਦਾ, ਘਰਾਣੇ ਦਾ ਬੰਦਾ, ਉਹ ਉਹਦੀ ਟਿਕਟ ਜਦੋਂ ਕੱਟ ਕੇ ਦੇ ਦਿੱਤੀ ਸੀ ਤੇ ਉਹ ਬੰਦਾ ਮੂੰਹ ਚੁੱਕ ਕੇ ਝਾੜੂ ਜਾ ਵੜਿਆ। ਉਹ ਫਿਰ ਉੱਥੇ ਖੜਾ ਬਲਵੀਰ ਗੋਲਡੀ। ਪਰ ਇਹਨਾਂ ਨੂੰ ਨਾ ਜਿਹੜੇ ਇਹ ਸੋਨੀਆ ਗਾਂਧੀ ਫਾਂਧੀ, ਇਹਨਾਂ ਨੂੰ ਇਹਨਾਂ ਚੀਜ਼ਾਂ ਦਾ ਨਹੀਂ ਪਤਾ ਹੁੰਦਾ। ਜਿਵੇਂ ਉਹਨਾਂ ਝਾੜੂ ਨੇ ਕਰਤੂਤਾਂ ਕੀਤੀਆਂ ਕਈਆਂ ਦੇ ਨਾਲ, ਆਹ ਚੁੱਕ ਕੇ ਸਾਡੇ ਏਰੀਏ 'ਚ ਮੁਕਤਸਰ ਤੋਂ ਲਿਆ ਕੇ ਖੜਾ ਕਰਦਾ। ਤੇ ਆਹ ਸਾਡੇ ਇੱਥੇ ਸਰਪੰਚ ਸੀ ਮੋਹਰੇ ਵਾਲੇ ਦਾ ਮੁੰਡਾ ਬਹੁਤ ਵਧੀਆ ਗੁਰਪ੍ਰੀਤ, ਬਹੁਤ ਸੋਹਣੇ ਕੰਮ ਕੀਤੇ ਉਹਨੇ, ਉਹਨੂੰ ਨੇ ਟਿਕਟ ਦਿੱਤੀ। ਇਸ ਕਰਕੇ ਇਹ ਮਤਲਬ ਹੋ ਮੈਂ ਤਾਂ ਨਹੀਂ, ਮੈਂ ਤਾਂ ਨਹੀਂ ਜਾ ਸਕਦਾ, ਮੇਰੀ ਤਬੀਅਤ ਨਹੀਂ ਠੀਕ। ਮਹਾਰਾਜ ਤੇਰੀ ਤਬੀਅਤ ਇਹ ਜੀ ਰੱਖੇ, ਇਹਨਾਂ ਨੇ ਤੈਨੂੰ ਅਟੈਕ ਹੋ ਜੇ ਉਂਝ ਹੀ ਤੇ ਤੈਨੂੰ ਕੰਮ ਤੇਰਾ ਨਿਬੜੇ, ਜਿਹੜਾ ਤੂੰ ਪਾਰਟੀ ਬਾਰੇ ਮਾੜਾ ਸੋਚਣਾ ਪਿਆ। ਪਰਮਿੰਦਰ ਨੂੰ ਦੇਖਾਂਗਾ ਮੈਂ, ਪਰਮਿੰਦਰ ਨੂੰ ਮੈਂ ਤਾਂ ਵੇਖਿਆ ਫਲਾਨਾ। ਕਮਾਲ ਹੋ ਗਈ ਯਾਰ। ਨਹੀਂ ਤੇ ਅਗਲਾ ਸਾਰੀ ਜ਼ਿੰਦਗੀ ਆਪਾਂ ਨੂੰ ਸ਼੍ਰੋਮਣੀ ਅਕਾਲੀ ਪਾਰਟੀ ਨੇ ਦੇਣ ਤੇ ਤੇਰੇ ਪੱਲੇ ਕੀ ਹੈਗਾ ਸੀ? ਤੇਰੇ ਢੀਂਡਸਾ ਸਾਹਿਬ ਤੇਰੇ ਪੱਲੇ ਕੀ ਹੈ? ਕੱਖ ਨਹੀਂ ਹੈ ਤੇਰੇ ਪੱਲੇ। ਅੱਜ ਤੂੰ ਮੂੰਹ ਤਾਂ ਪਾਰਟੀ ਨਾਲ ਨਹੀਂ ਤੁਰ ਸਕਦਾ, ਤੇਰੇ ਘਰੇ ਗਿਆ ਚੱਲ ਕੇ ਤੇ ਤੂੰ ਇੱਜ਼ਤ ਮਾਣ ਪਿਆ ਰੱਖਣਾ, ਪਰ ਬਾਕੀ ਤੇਰੇ ਪੱਲੇ ਕੁਛ ਨਹੀਂ ਹੈਗਾ। ਤੂੰ ਕਦੇ ਐਵੇਂ ਤੁਰਿਆ ਫਿਰਿਆ ਵੀ ਮੈਂ ਖੜੋ ਜਾਗਾ ਤੇ ਮੈਨੂੰ ਜਿਤਾ ਦੇਣਗੇ, ਤੇਰੀ ਤਾਂ ਜ਼ਬਾਨ ਤੇ ਜ਼ਬਤ ਹੋ ਜਾਣੀ ਢੀਂਡਸਾ ਸਾਹਿਬ। ਅਗਾਂਹ ਐਮ ਪੀ 'ਚ ਖੜ੍ਹ ਕੇ ਵੇਖ ਲਈ, ਤੈਨੂੰ ਐਮ ਐਲ ਏ ਖੜ੍ਹ ਕੇ ਵੇਖ ਲਈ, ਤੈਨੂੰ ਲੋਕ ਦੇ ਦੇਣਗੇ ਟਿੰਡੀਆਂ, ਜਿਤਾ ਦੇਣਗੇ ਤੈਨੂੰ। ਹੋਰ ਜਿਹੜਾ ਮਰਜ਼ੀ ਜਿੱਤ ਜੇ, ਲੈ ਗੋਲਡੀ ਜਿੱਤੇਗਾ ਉੱਥੇ ਸੰਗਰੂਰ ਤੋਂ। ਮੈਂ ਅੱਜ ਭਵਿੱਖਬਾਣੀ ਕਰਤੀ, ਬਲਵੀਰ ਗੋਲਡੀ ਸੰਗਰੂਰ ਤੋਂ ਐਮ ਪੀ ਜਿੱਤੇਗਾ। ਨਾ ਝਾੜੂ ਜਿੱਤੇ, ਨਾ ਸਿਮਰਨਜੀਤ ਮਾਨ ਦਾ ਬੰਦਾ ਜਿੱਤੇ, ਨਾ ਕੋਈ ਜਿੱਤੇ, ਇਕੱਲਾ ਉਹ ਜਿੱਤੇਗਾ। ਉਹਨਾਂ ਪਾਰਟੀ ਨੂੰ ਨਹੀਂ, ਲੋਕ ਪਾਗਲ ਨੇ, ਪਾਰਟੀ ਨਾ ਵੇਖਿਆ ਕਰੋ, ਬੰਦਾ ਵੇਖਿਆ ਕਰੋ, ਤੁਹਾਡੇ ਬੰਦਾ ਕੰਮ ਕੀ ਕਰਦਾ। ਜਿਵੇਂ ਸੁਖਪਾਲ ਖਾਹਰਾ ਬੇਨ ਧੜਕ ਹੋ ਕੇ ਬੋਲਦਾ, ਲੋਕਾਂ ਦੇ ਕੰਮ ਕਰਦਾ ਨਾ, ਉਹ ਗੋਲਡੀ, ਬਲਵੀਰ ਗੋਲਡੀ ਵੀ ਬੰਦਾ ਹੋ ਜਾ, ਮੈਂ ਉਹਦੀ ਵੀ ਸਪੀਚ ਸੁਣਦਾ ਰਹਿਣਾ।
ਬਾਕੀ ਮੈਂ ਫੋਨ ਕਰਕੇ ਪੁੱਛਦੇ ਰਹੇ ਨੇ ਵੀ ਆਹ ਕਿਵੇਂ, ਆਹ ਕਿਵੇਂ, ਆਹ ਕਿਵੇਂ। ਪਰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਢੀਂਡਸਾ ਸਾਹਿਬ ਦਾ ਨਾਂ ਲਿਆ ਤੇ ਵੀਡੀਓ ਬੜੀ ਲੰਮੀ ਹੋ ਗਈ ਯਾਰ। ਬਾਕੀ ਸਤਿ ਸ੍ਰੀ ਅਕਾਲ ਭਰਾਓ, ਤੁਸੀਂ ਅੰਗਰੇਜ਼ੀ 'ਚ ਕੀਤੇ ਨੇ, ਮੈਨੂੰ ਨਹੀਂ ਆਉਂਦੀ ਅੰਗਰੇਜ਼ੀ ਅੰਗਰੂਜੀ, ਮੈਂ ਤਾਂ ਜੱਟ ਜੱਪੇ ਹੀ ਲਾਉਣ ਜਾਣਦਾ ਜੀ ਸਿੱਧੀ, ਠੀਕ ਹੈ। ਤੇ ਬਾਕੀ ਚਸਕਾ ਜਿਹਾ ਮੈਨੂੰ ਵੀ ਪੈ ਗਿਆ ਪੁੱਛਣ ਪਾਛਣ ਦਾ, ਆ ਸਿਆਸਤ ਦਾ, ਠੀਕ ਹੈ। ਇਸ ਕਰਕੇ ਚੰਗੀ ਲੱਗੇ ਤਾਂ ਸ਼ੇਅਰ ਕਰ ਦਿਆ ਜੀ।